منو اخذوه؟
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਹੈਗਾ ਛੇਵਾਂ ਦਿਨ Jordan 'ਚ ਤੇ ਇਸ ਵੇਲੇ ਜਿੱਦਾਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ, ਮੈਂ ਮਦਾਬਾ 'ਚ ਹਾਂ। ਮਦਾਬਾ ਸ਼ਹਿਰ ਜਿਹੜਾ ਅਮਾਨ ਸਿਟੀ, ਜਿਹੜੀ ਇਹਨਾਂ ਦੀ ਕੈਪੀਟਲ ਸਿਟੀ ਹੈ Jordan ਦੀ, ਉਹ ਤੋਂ ਤੀਹ ਕਿਲੋਮੀਟਰ ਦੂਰ ਪੈਂਦਾ। ਅਸੀਂ ਉਸ ਸ਼ਹਿਰ ਦੇ ਵਿੱਚ ਹਾਂ। ਇੱਥੋਂ ਅਸੀਂ ਅੱਜ ਜਾਵਾਂਗੇ WADI RUM. WADI RUM ਕੀ ਹੈਗਾ? ਡੈਜ਼ਰਟ, ਜਿਹੜਾ ਮੂਨ ਵਰਗਾ ਲੱਗਦਾ ਤੇ ਕਈ ਹਾਲੀਵੁੱਡ ਦੀਆਂ ਫਿਲਮਾਂ ਉੱਥੇ ਸ਼ੂਟ ਹੋਈਆਂ ਨੇ। ਇੱਥੋਂ ਹੈਗਾ ਲਗਭਗ ਦੋ ਸੌ ਕਿਲੋਮੀਟਰ, ਸਾਨੂੰ ਲੱਗਣੇ ਆ ਚਾਰ ਘੰਟੇ ਗੱਡੀ ਤੇ। ਇਸ ਵੇਲੇ ਵੱਜੇ ਨੇ ਸਾਢੇ ਅੱਠ ਦੇ ਨੇੜੇ, ਸੋ ਅਸੀਂ ਇੱਕ ਡੇਢ ਵਜੇ ਦੇ ਨੇੜੇ ਅਸੀਂ ਉੱਥੇ ਆਰਾਮ ਨਾਲ ਪਹੁੰਚ ਜਾਂਗੇ ਤੇ ਚਾਰ ਵਜੇ ਸਾਡੀ ਉੱਥੋਂ ਇੱਕ ਫੇਮਸ ਟ੍ਰੇਨ ਚੱਲਦੀ ਹੈ ਇੱਥੋਂ, ਲਾਈਕ ਜਿਹੜੀ ਪੁਰਾਣਾ ਐਕਸਪੀਰੀਅੰਸ ਦੱਸਦੀ ਹੈ ਇਹਨਾਂ ਦੀ ਲਾਈਫ ਦਾ। ਉਹ ਟ੍ਰੇਨ ਜਿਹੜੀ ਪੂਰੀ ਜਰਨੀ ਹੈ, ਉਸ ਪੂਰੀ ਜਰਨੀ 'ਚ ਇਹ ਆਪਣੇ ਪੁਰਾਣੇ ਜਿਹੜੀ ਹਿਸਟਰੀ ਹੈ ਨਾ, ਉਹਦੇ ਐਕਟ ਕਰਦੇ ਨੇ, ਮਤਲਬ ਐਕਟਰ ਹੁੰਦੇ ਨੇ, ਥੀਏਟਰ ਆਰਟਿਸਟ ਹੁੰਦੇ ਨੇ ਜਿਹੜੇ ਉੱਥੇ ਐਕਟ ਕਰਦੇ ਨੇ ਤੇ ਉਹ ਉਹਦੇ ਲਈ ਮੈਂ ਬਹੁਤ ਐਕਸਾਈਟਿਡ ਹਾਂ। ਚਾਰ ਵਜੇ ਸਾਡੀ ਉਹ ਟ੍ਰੇਨ ਹੈ। Okay, goodbye.
Bye bye, bye bye.
Goodbye.
Have a nice and safety trip.
Shukran. Yeah, thank you. How many hours from here to Wadi Rum?
To Wadi Rum direct?
Direct.
No, no, no. Why not go to Petra before?
We go Wadi Rum, then Petra.
Uh, it's okay. Four hours.
Ah, okay.
Four hours. Take care.
ਹਾਂ, ਸ਼ੁਕਰਾਨ। ਸੋ ਅਸੀਂ ਹੁਣ ਬਸ ਗੱਡੀ ਵੱਲ ਜਾਂਦੇ ਪਏ ਹਾਂ। ਬੈਗ ਤੇ ਹੁਣ ਬੈਗ ਮੈਂ ਤਾਂ ਆਪਣਾ ਅੱਗੇ ਰੱਖਤਾ, ਮੇਰਾ ਛੋਟਾ ਬੈਗ ਹੀ ਹੈ। ਆ ਜਿਹੜੇ ਤੁਸੀਂ ਦੇਖ ਰਹੇ ਹੋ, ਬੇਦੁਇਨ ਲੋਕ ਹੁੰਦੇ ਆ ਜਿਨ੍ਹਾਂ ਦੇ ਭੇਡਾਂ ਵੀ ਰੱਖੀਆਂ ਹੁੰਦੀਆਂ ਤੇ ਆ ਇਦਾਂ ਦੇਖੋ, ਇਦਾਂ ਗੱਡੀਆਂ ਇਹਨਾਂ ਨੇ ਰੱਖੀਆਂ ਹੁੰਦੀਆਂ ਓਪਨ। ਹੈਲੋ। ਸੋ ਅਸੀਂ ਇਸੇ ਬਸ ਹਾਈਵੇ ਤੇ ਰੁਕੇ ਸੀਗੇ, ਜਿਹੜਾ ਹਾਈਵੇ ਏਅਰਪੋਰਟ ਦੇ ਨਾਲ ਹੀ ਹੈ, because ਇੱਥੇ ਨਾ ਇੱਕੋ ਹਾਈਵੇ ਹੈ, ਕਿੰਗਸ ਹਾਈਵੇ, ਜਿਹੜਾ ਅਮਾਨ ਟੂ ਅਕਾਬਾ ਕੰਟਰੀ ਦੇ ਇੱਕ ਐਂਡ ਤੋਂ ਦੂਜੇ ਐਂਡ ਤੇ ਕਨੈਕਟ ਕਰਦਾ। ਇਹ ਹੈਗਾ ਕਿੰਗਸ ਹਾਈਵੇ ਤੇ ਇਹਦੇ ਨਾਲ ਬਹੁਤ ਸਾਰੀਆਂ ਗਰੋਸਰੀ ਦੀਆਂ ਦੁਕਾਨਾਂ ਨੇ। ਸਾਡੇ ਕੋਲ ਪਾਣੀ ਮੁੱਕਿਆ ਹੋਇਆ ਸੀ, ਤੋਂ ਮੈਂ ਹੁਣ ਪਾਣੀ ਲੈਣ ਚੱਲਾਂ। ਆਹ ਲੈ ਲਈਆਂ ਪਾਣੀ ਦੀਆਂ ਬੋਤਲਾਂ। ਮੇਰੇ ਕੋਲੇ ਹੁਣ ਬਹੁਤ ਜ਼ਿਆਦਾ ਸਿੱਕੇ ਇਕੱਠੇ ਹੋ ਗਏ ਮੇਰੀ ਜੇਬ 'ਚ। ਇੱਥੇ ਪਤਾ ਚੱਕਰ ਕੀ ਹੈ? ਜਿਹੜੀ ਸਿੱਕਿਆਂ ਦੀ ਵੈਲਿਊ ਹੈ ਨਾ, ਜਿਹੜੇ ਤਾਂ ਨੋਟ ਨੇ ਉਹਨਾਂ ਤੇ ਤਾਂ ਲਿਖਿਆ ਹੈ ਦਸ, ਪੰਜਾਹ, ਦੋ ਸੌ, ਤੁਹਾਨੂੰ ਸਮਝ ਆ ਜਾਂਦਾ। ਸਿੱਕਿਆਂ ਤੇ ਕੁਝ ਵੀ ਨਹੀਂ ਲਿਖਿਆ, ਸਿੱਕਿਆਂ ਤੇ ਅਰਬਿਕ 'ਚ ਲਿਖਿਆ। ਸੋ ਅਸੀਂ ਹੁਣ ਇੱਕ ਘੰਟਾ ਦੂਰ ਹੀ ਆ WADI RUM ਤੋਂ ਤੇ ਇੱਥੇ ਰੁਕੇ ਸੀ ਅਸੀਂ ਕਿਉਂਕਿ ਅਸੀਂ ਫਿਊਲ ਵੀ ਭਰਵਾਉਣਾ ਹੈ। ਫਿਊਲ ਜਿਹੜਾ ਹੈਗਾ, ਅਸੀਂ ਜਦੋਂ ਗੱਡੀ ਵਾਪਸ ਦੇਣੀ ਹੈ ਤਾਂ ਜਿੰਨਾ ਫਿਊਲ ਪਹਿਲਾਂ ਸੀਗਾ ਅਸੀਂ ਪੂਰਾ ਉਹਨਾਂ ਕਰਕੇ ਦੇਣਾ। ਉਹਨਾਂ ਨੇ ਫੁੱਲ ਦਿੱਤੀ ਸੀ ਸਾਨੂੰ, ਅਸੀਂ ਫੁੱਲ ਹੀ ਵਾਪਸ ਕਰਕੇ ਦੇਣੀ ਹੈ। ਤੇ ਅਸੀਂ ਕੁਝ ਪੀਣਾ ਵੀ ਸੀਗਾ, ਰੁਕਣਾ ਵੀ ਸੀ, ਬਾਥਰੂਮ ਵਗੈਰਾ ਵੀ ਜਾਣਾ, ਸੋ ਅਸੀਂ ਇੱਥੇ ਰੁਕੇ ਹਾਂ। ਹੁਣ ਗੈਸ ਸਟੇਸ਼ਨ ਹੈ। ਇੱਥੇ ਦੋ ਤਿੰਨ ਕੰਪਨੀਆਂ ਨੇ ਫਿਊਲ ਦੀਆਂ, ਆਇਲ ਦੀਆਂ ਜਾਂ ਗੈਸ ਭਰਵਾਉਣ ਦੀਆਂ। ਇੱਥੇ ਗੈਸ ਸਟੇਸ਼ਨ ਕਹਿੰਦੇ, ਜਿੱਦਾਂ ਬਾਹਰਲੀਆਂ ਕੰਟਰੀਆਂ 'ਚ ਪੈਟਰੋਲ ਪੰਪ ਨਹੀਂ ਕਹਿੰਦੇ, ਆਪਣੇ ਤਾਂ ਪੈਟਰੋਲ ਪੰਪ ਕਹਿੰਦੇ ਆ। ਇਹਨਾਂ ਕੰਟਰੀਆਂ 'ਚ ਗੈਸ ਸਟੇਸ਼ਨ ਕਹਿੰਦੇ ਆ। ਤੁਹਾਡੀ ਕੰਟਰੀ 'ਚ ਵੀ ਗੈਸ ਸਟੇਸ਼ਨ ਕਹਿੰਦੇ ਆ?
Mm?
In your in your country they say gas station, right?
Mm, benzinaio, benzinaio.
We don't say gas station.
Okay. ਮਤਲਬ ਬਾਕੀ ਕੰਟਰੀਆਂ 'ਚ ਵੀ ਗੈਸ ਸਟੇਸ਼ਨ ਹੀ ਕਹਿੰਦੇ ਆ, ਇੱਥੇ ਵੀ ਗੈਸ ਸਟੇਸ਼ਨ ਕਹਿੰਦੇ ਆ। ਸੋ ਇੱਥੇ ਦੋ ਤਿੰਨ ਕੰਪਨੀਆਂ ਨੇ, ਇੱਕ ਆਹ ਮਾਨਾਸੀਰ, ਇੱਕ ਜੋ ਪੈਟਰੋਲ ਤੇ ਇੱਕ ਗੋ ਨਾਮ ਦੀ ਕੰਪਨੀ ਹੈ। ਤਿੰਨ ਕੰਪਨੀਆਂ ਨੇ। ਬਾਕੀ ਇਹ ਜਿਹੜਾ ਫਿਊਲ ਹੈਗਾ, ਗੈਸੋਲੀਨ ਹੈ, ਜਿਹੜੇ ਇੰਪੋਰਟ ਕਰਦੇ ਨੇ ਜ਼ਿਆਦਾ ਮੋਸਟਲੀ, ਕਿਉਂਕਿ ਇਹਨਾਂ ਦਾ ਇੱਕ ਪਲਾਂਟ ਹੀ ਹੈ ਪੂਰੀ ਕੰਟਰੀ 'ਚ, ਸੋ ਇੰਨੀ ਜ਼ਿਆਦਾ ਪ੍ਰੋਡਕਸ਼ਨ ਹੈ ਨਹੀਂਗੀ। ਤਾਂ ਹੀ ਜਿਹੜੇ ਪੈਟਰੋਲ ਦੇ ਰੇਟ ਨੇ ਆਪਣੇ ਸੇਮ ਇੰਡੀਆ ਵਾਂਗੂ ਹੀ ਹੈ, ਨੱਬੇ ਪਚਾਨਵੇਂ ਸੈਂਟਸ ਨੇ, ਜੋ ਕਿ ਲਗਾਓ ਇੰਡੀਆ ਤੋਂ ਜ਼ਿਆਦਾ ਹੀ ਹੈ, ਯੂਰੋਪੀਅਨ ਪ੍ਰਾਈਸਿਸ ਦੇ ਹਿਸਾਬ ਨਾਲ ਸੇਮ ਨੇ ਉਹਨਾਂ ਦੇ, ਤਾਂ ਕਰਕੇ ਇੱਥੇ ਪ੍ਰਾਈਸ ਜ਼ਿਆਦਾ ਨੇ। ਹਾਲਾਂਕਿ ਦੂਜੇ ਤੁਸੀਂ ਅਰਬ ਕੰਟਰੀਜ਼ 'ਚ ਦੇਖੋ ਤੇ ਪੈਟਰੋਲ ਜਾਂ ਤੇਲ ਵਗੈਰਾ ਦੇ ਪ੍ਰਾਈਸ ਬਹੁਤ ਜ਼ਿਆਦਾ ਸਸਤੇ ਨੇ, ਗੈਸੋਲੀਨ ਵਗੈਰਾ ਬਹੁਤ ਸਸਤੀ ਹੈ ਉੱਥੇ, ਪਰ ਇੱਥੇ ਇਦਾਂ ਨਹੀਂ ਹੈਗਾ, ਭਾਵੇਂ ਵੀ ਇਹ ਅਰਬ ਕੰਟਰੀ ਹੈ ਤਾਂ ਵੀ। ਆ ਐਂਬੂਲੈਂਸ ਇੱਥੇ ਤੇ ਇਦਾਂ ਦਾ ਕੁਝ ਪੈਟਰੋਲ ਪੰਪ ਇੱਥੇ ਦਾ, ਪੈਟਰੋਲ ਸਟੇਸ਼ਨ, ਗੈਸ ਸਟੇਸ਼ਨ ਜੋ ਵੀ ਕਹ ਲਓ। ਦਵਾਈਆਂ ਦੀ ਦੁਕਾਨ, pharmacy. English?
No.
No. Um this one ninety.
Full.
ninety, no, ten ten liters.
عشرة لتر.
ten J D.
Okay.
ten J D. Um this one I will open.
Okay.
Yeah, it was.
I hope.
يصور يوصلني للهند.
Yeah. So ਅਸੀਂ ਹੁਣ ਇਹ 'ਚ ਤੇਲ ਪਵਾਉਂਦੇ ਪਏ ਹਾਂ ਨੱਬੇ ਆ ਉਹਨੇ।
Cash Visa.
Sorry, cash Cash.
Cash Visa.
ਹੁਣ ਅਸੀਂ ਤੇਲ ਪਵਾਉਂਦੇ ਪਏ ਹਾਂ ਤੇ ਉਹਨੇ ਦੁਕਾਨ ਜਿੱਥੋਂ ਅਸੀਂ ਗੱਡੀ ਲਈ, ਉਹਨੇ ਸਾਨੂੰ ਕਿਹਾ ਸੀ ਵੀ ਨੱਬੇ ਵਾਲਾ ਹੀ ਪਵਾਇਓ, ਤੇ ਅਸੀਂ ਦਸ ਜੇਡੀ ਦਾ ਪਵਾਵਾਂਗੇ ਹੁਣ। ਤੇ ਇੱਥੇ ਇੰਗਲਿਸ਼ ਨਹੀਂ ਆਉਂਦੀ ਕਿਸੇ ਨੂੰ ਵੀ ਨਾ, ਸਾਰੇ ਅਰਬਿਕ ਬੋਲਦੇ ਆ। ਇਹ ਹੈਗੀ ਥੋੜੀ ਪ੍ਰੋਬਲਮ ਇਸ ਕੰਟਰੀ ਦੀ ਵੀ ਇੱਥੇ ਇੰਗਲਿਸ਼ ਨਹੀਂ ਆਉਂਦੀ ਕਿਸੇ ਨੂੰ, ਜ਼ਿਆਦਾਤਰ ਸਭ ਅਰਬਿਕ ਹੀ ਬੋਲਦੇ ਆ। ਕਿਉਂਕਿ ਦਸ ਜੇਡੀ ਦਾ ਤਾਂ ਪਵਾਉਂਦੇ ਪਿਆ ਵੀ ਪਤਾ ਲੱਗ ਜਾਊਗਾ ਵੀ ਮੀਟਰ ਕਿੰਨਾ ਕੁ ਉੱਠਦਾ, ਕਿਉਂਕਿ ਵਾਪਸ ਅਸੀਂ ਭਰ ਕੇ ਦੇਣੀ ਆ ਫੁੱਲ ਉਹਨੂੰ। Okay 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 twenty. What happened? Okay, ten. What's your name? Name?
أسامة.
Osam. Oh, Osama.
أسامة. Yes.
Shukran, Osama.
عفوا، يلا.
ਸੋ ਅਸੀਂ ਬਸ ਹੁਣ ਇੱਥੋਂ ਤੇਲ ਪਵਾ ਕੇ ਅਸੀਂ ਚੱਲੇ ਆ ਅੱਗੇ ਆਪਣੇ ਸਫ਼ਰ ਤੇ। ਘੰਟੇ ਕੁ ਦਾ ਰਾਹ ਸਾਡਾ ਹੋਰ। ਤੇਲ ਤੁਸੀਂ ਦੇਖਿਆ ਅਸੀਂ ਪਵਾ ਲਿਆ ਇਸ ਕੰਪਨੀ ਤੋਂ, ਵਧੀਆ ਗੈਸ ਸਟੇਸ਼ਨ ਸੀ ਇਹ। ਪੰਦਰਾਂ ਵੀਹ ਮਿੰਟ ਅਸੀਂ ਰੁਕੇ ਇੱਥੇ ਬਸ, ਫਿਰ ਦੁਬਾਰਾ ਹਾਈਵੇ ਤੇ, ਕਿੰਗਸ ਹਾਈਵੇ ਜਿਹੜਾ ਇਹਨਾਂ ਦਾ ਇੱਕੋ ਇੱਕ ਹਾਈਵੇ ਹੈ ਮੇਨ। ਹੁਣ ਮੈਂ ਵੀਡੀਓ ਕਰੂੰਗਾ ਬੰਦ, ਕਿਉਂਕਿ ਗੱਡੀ ਹੁਣ ਮੈਂ ਚਲਾਉਣੀ ਹੈ।
ਸੋ ਇਸ ਚੌਂਕ ਤੋਂ ਜਿਹੜੀ ਹੈ WADI RUM ਦੀ ਐਂਟਰੀ ਹੁੰਦੀ ਪਈ ਹੈ। ਇੱਥੋਂ ਅਸੀਂ ਵੀਹ ਕਿਲੋਮੀਟਰ ਅੱਗੇ ਜਾਣਾ, ਜਿੱਥੋਂ ਅਸੀਂ ਟ੍ਰੇਨ ਲੈਣੀ ਹੈ। ਅਸੀਂ ਪਹਿਲਾਂ ਟ੍ਰੇਨ ਵਾਲਾ ਜਿਹੜਾ ਐਕਸਪੀਰੀਅੰਸ ਹੈ, ਜਿਹੜਾ Jordan ਪਾਸ ਦੇ ਵਿੱਚ ਇਨਕਲੂਡਡ ਹੈ, ਅਸੀਂ ਪਹਿਲਾਂ ਉੱਥੇ ਜਾਵਾਂਗੇ। ਉਸ ਟ੍ਰੇਨ 'ਚ ਇਹ ਦਿਖਾਉਂਦੇ ਆ ਵੀ ਇਹਨਾਂ ਦੀ ਹਿਸਟਰੀ ਵਗੈਰਾ ਕੀ ਹੈ, ਹਨਾ, ਰਿਲੀਜੀਅਸ ਸਾਰੀ ਹਿਸਟਰੀ, ਪੁਰਾਣੀ ਹਿਸਟਰੀ ਜੋ ਵੀ ਹੈ, ਐਕਟਰਸ ਵਗੈਰਾ ਹੁੰਦੇ ਆ। ਸੋ ਅਸੀਂ ਹੁਣ ਉੱਥੇ ਜਾਂਦੇ ਪਏ ਆ। ਇੱਧਰ ਨੂੰ ਹੈ ਜਿਹੜਾ WADI RUM ਦਾ ਟਰਨ ਹੈ, ਤੁਸੀਂ ਦੇਖ ਰਹੇ ਹੋ ਗੱਡੀਆਂ।
Continua su Wadi Rum Road per diciassette chilometri.
ਹਾਂਜੀ, ਤੁਸੀਂ ਜਿਹੜੀਆਂ ਜਿੰਨੀਆਂ ਵੀ ਗੱਡੀਆਂ ਦੇਖ ਰਹੇ ਹੋ, ਸਾਰੀਆਂ WADI RUM ਜਾ ਰਹੀਆਂ ਹੁਣ। ਸੋ ਅਸੀਂ ਪਹੁੰਚ ਗਏ ਸੀ WADI RUM ਤੇ ਇੱਥੇ ਅਸੀਂ ਕਿਉਂਕਿ ਚਾਰ ਵਜੇ ਦੇ ਨੇੜੇ ਅਸੀਂ ਪਹੁੰਚੇ ਸੀ, ਅਜੇ ਇੱਕ ਘੰਟਾ ਪਿਆ, ਬਟ ਅਸੀਂ ਟ੍ਰੇਨ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਕਰਕੇ, ਇੱਥੇ ਦੀ ਫੇਮਸ ਟ੍ਰੇਨ ਹੈ J H R C train, ਜਿਹੜੀ ਪਹਿਲਾਂ ਪੁਰਾਣੇ ਟਾਈਮ ਯੂਜ਼ ਕੀਤੀ ਜਾਂਦੀ ਸੀ ਟ੍ਰੇਡ ਦੇ ਲਈ, ਹੁਣ ਬੰਦ ਹੈ। ਹੁਣ ਸਿਰਫ ਇਸ ਟੂਰਿਸਟ ਟੂਰਿਸਟਿਕ ਥਿੰਗ ਲਈ ਯੂਜ਼ ਕੀਤੀ ਜਾਂਦੀ ਹੈ ਟ੍ਰੇਨ ਉਹ। ਤੇ ਚਾਰ ਵਜੇ ਚੱਲਦੀ ਹੈ, ਇੱਕ ਗੇੜਾ ਲਾਉਂਦੀ ਹੈ ਤੇ ਵਾਪਸ ਛੱਡ ਦਿੰਦੀ ਹੈ। ਇੱਕ ਘੰਟੇ ਦੀ ਮੇਰੇ ਖਿਆਲ ਨਾਲ ਉਹਦੀ ਸਾਰੀ ਜਿਹੜੀ ਹੈ ਜਰਨੀ ਹੁੰਦੀ ਹੈ ਤੇ ਉਸ ਜਰਨੀ 'ਚ ਆਪਦੀ ਹਿਸਟਰੀ ਦਿਖਾਉਂਦੇ ਆ ਜਿਹੜੀ ਟ੍ਰੇਨ ਦੀ ਜਰਨੀ ਹੈ, ਤੇ ਉਹ ਇੱਥੋਂ ਸਟਾਰਟ ਹੁੰਦੀ ਹੈ। ਤੇ ਸਾਹਮਣੇ ਤੁਸੀਂ ਕੈਂਪਸ ਦੇਖ ਸਕਦੇ ਹੋ, ਇੱਥੇ ਬਹੁਤ ਕੈਂਪਸ ਨੇ ਇਦਾਂ ਦੇ ਤੇ ਆ ਗੱਡੀਆਂ ਲੱਗੀਆਂ, ਸਾਰੇ ਸਾਡੇ ਵਾਂਗੂ ਵੇਟ ਕਰਦੇ ਪਏ ਨੇ। ਇਹ ਅਜੇ ਟਾਈਮ ਬਹੁਤ ਪਿਆ, ਮੇਰੇ ਖਿਆਲ ਨਾਲ ਹੋਰ ਬਹੁਤ ਗੱਡੀਆਂ ਆਉਣਗੀਆਂ। ਉਹ ਇੱਥੋਂ ਹੁਣ ਮੈਂ ਗਲਾਸਸ ਲਾ ਲਏ ਸੀ ਕਿਉਂਕਿ ਇੱਥੇ ਨਾ ਰੇਤਾ ਬਹੁਤ ਉੱਡਦਾ, ਸੈਂਡ ਜਿਹੜੀ ਉੱਡਦੀ ਅੱਖਾਂ 'ਚ ਪੈਂਦੀ ਹੈ। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਪੁਆਇੰਟ ਆ, ਸਾਰੇ ਲੋਕ ਇੱਥੇ ਬਾਹਰ ਨਿਕਲ ਗਏ ਆ, ਗੱਡੀਆਂ ਲੱਗੀਆਂ ਨੇ, ਇੱਧਰ ਬੱਸਸ ਆ, ਇੱਧਰ ਸਾਡੀ ਗੱਡੀ ਖੜੀ ਹੈ ਤੇ ਉਧਰਲੇ ਪਾਸੇ ਵੀ ਕੈਂਪਸ ਵਗੈਰਾ ਨੇ। ਇੱਧਰੋਂ ਜਿਹੜੀ ਹੈ ਟ੍ਰੇਨ ਦੀ ਜਿਹੜੀ ਰਾਈਡ ਹੈ ਸਟਾਰਟ ਹੁੰਦੀ ਹੈ, ਸਾਰੇ ਵੇਟ ਕਰਦੇ ਪਏ ਨੇ ਉੱਥੇ ਤੇ ਅਸੀਂ ਉੱਧਰ ਹੀ ਚੱਲੇ ਹਾਂ। ਜੇ ਟ੍ਰੇਨ ਆਈ ਨਹੀਂ, ਟ੍ਰੇਨ ਆਉਂਦੀ ਹੁੰਦੀ ਹੈ, ਇੱਥੇ ਰੁਕਦੀ ਹੈ, ਫਿਰ ਬੰਦੇ ਜਾਂਦੇ ਹੁੰਦੇ ਸਾਰੇ।
ਓਕੇ ਜੀ,
Este chico no tiene edad para que tenga carnet.
ਜਗ੍ਹਾ ਲੈ
Hombre, a ver. Me la va a
ਆ ਸਾਹਮਣੇ ਜਿਹੜੇ ਤੁਸੀਂ ਚਿੱਟੀ ਗੱਡੀ 'ਚ ਦੇਖ ਰਹੇ ਹੋ, ਇਹ ਵੀ ਪੰਜਾਬੀ ਨੇ, ਜਲੰਧਰ ਤੋਂ ਨੇ, ਵੈਸੇ ਜਰਮਨੀ ਰਹਿੰਦੇ ਆ ਤੇ ਹੁਣੇ ਬੁਲਾ ਕੇ ਗਏ ਆ। ਮੈਂ ਰਿਕਾਰਡ ਨਹੀਂ ਕਰ ਪਾਇਆ, ਕੋਈ ਨਹੀਂ। ਸੋ ਹੁਣ ਬਸ ਅਸੀਂ WADI RUM ਵਿਲੇਜ ਵੱਲ ਜਾਂਦੇ ਪਏ ਹਾਂ, ਜਿੱਥੇ ਸਾਡਾ ਜਿਹੜਾ ਸਟੇ ਹੈ, ਜਿਹਦੇ ਜਿਹਦੇ ਕੋਲੇ, ਜਿਹੜੇ ਬੰਦੇ ਕੋਲੇ, ਜਿਹੜੇ ਟੈਂਟਸ 'ਚ ਉੱਥੇ ਵੇਟ ਕਰਦਾ ਪਿਆ। ਇਹ ਥੋੜਾ ਦੂਰ ਸੀਗਾ, ਵੀਹ ਮਿੰਟ ਲੱਗਣੇ ਆ ਇੱਥੋਂ, ਤੇ ਹੁਣ ਅਸੀਂ ਡਰਾਈਵ ਕਰਕੇ ਜਾਂਦੇ ਪਏ ਹਾਂ। ਟ੍ਰੇਨ ਜਿਹੜੀ ਜਾਂਦੀ ਹੈ ਇੱਥੋਂ ਹਿਜਾਜ਼ ਰੇਲਵੇ ਸਟੇਸ਼ਨ, ਜਿਹੜਾ ਇਹਨਾਂ ਦਾ ਪੁਰਾਣਾ ਰੇਲਵੇ ਸਟੇਸ਼ਨ ਹੁੰਦਾ ਸੀ, ਉੱਥੇ ਤੱਕ ਜਾਂਦੀ ਆ।
ਉਸ ਤੋਂ ਬਾਅਦ ਉੱਥੋਂ ਜਿਹੜੀਆਂ ਗੱਡੀਆਂ ਨੇ, ਜਿਵੇਂ ਤੁਸੀਂ ਦੇਖਿਆ ਵੀਡੀਓ 'ਚ, ਗੱਡੀਆਂ ਨੇ ਜਿਹੜੀਆਂ ਉਹ ਸਾਨੂੰ ਪਿਕ ਕਰਕੇ ਇੱਥੇ ਤੱਕ, ਇਸ ਪੁਆਇੰਟ ਤੱਕ ਛੱਡਦੀਆਂ, ਜਿਹੜਾ ਕਿ ਦਸ ਕੁ ਮਿੰਟ ਦੂਰ ਹੈ। ਤੇ ਗੱਡੀ 'ਚ ਦੇਖੋ ਤੁਸੀਂ, ਜਿਹੜਾ ਜਵਾਕ ਗੱਡੀ ਚਲਾਉਂਦਾ ਪਿਆ ਚੌਦਾਂ ਸਾਲ ਦਾ ਵੀ ਨਹੀਂ ਹੋਣਾ, ਤੇ ਗੱਡੀ ਇੰਨੀ ਕੁ ਪੁਰਾਣੀ ਸੀ, ਪੁੱਛੋ ਨਾ ਅੰਦਰੋਂ।
Sir, you have any reservation here?
Yeah yeah
Yeah, we.
You are welcome. أهلا وسهلا. Feel it your home.
thank you. So ਹੁਣ ਅਸੀਂ ਇੱਥੇ WADI RUM ਦੇ ਵਿਜ਼ਿਟਰ ਸੈਂਟਰ ਪਹੁੰਚੇ ਹਾਂ, ਇੱਥੇ ਰੁਕੇ ਹਾਂ। ਇੱਥੇ Jordan ਪਾਸ ਤੇ ਸਟੈਂਪ ਲਵਾ ਕੇ ਤੇ ਇੱਥੋਂ ਫੇਰ ਤੁਹਾਨੂੰ ਅੱਗੇ ਜਾਣ ਦਿੰਦੇ ਆ। ਇੱਥੇ ਦੀ ਵਿਜ਼ਿਟ ਫੀਸ ਹੈਗੀ ਹੈ, ਜੇ ਤੁਹਾਡੇ ਕੋਲ Jordan ਪਾਸ ਨਹੀਂ ਹੈਗਾ ਤਾਂ ਸੱਤ ਜਾਰਡੇਨੀਅਨ, ਜੇ Jordan ਪਾਸ ਹੈਗਾ ਤਾਂ ਤੁਸੀਂ ਬਸ ਸਟੈਂਪ ਲਵਾਓ ਤੇ ਜਾਓ।
Thank you.
ਯਾ, ਸ਼ੁਕਰਾਨ। ਇੱਧਰ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਧਰ ਅਸੀਂ ਸਟੈਂਪ ਲਵਾਈ ਆ ਹੁਣ, ਐਂਡ ਇਸ ਤੋਂ ਬਾਅਦ ਹੀ ਐਂਟਰ ਕਰਨ ਦਿੰਦੇ ਆ, ਇਸ ਤੋਂ ਬਗੈਰ ਨਹੀਂ। Hi.
Hello, how are you?
Okay, how are you?
Fine. Okay, now we will go my house and drink some tea and then leave.
Where we go? Okay.
Ah, okay.
So ਇਸ ਵੇਲੇ ਅਸੀਂ WADI RUM ਜਿਹੜਾ ਵਿਲੇਜ ਹੈ, ਪਿੰਡ ਹੈ ਇਹਨਾਂ ਦਾ ਨਿੱਕਾ ਜਿਹਾ, ਉੱਥੇ ਆ ਤੇ ਬਾਈ ਦੇ ਘਰੇ ਚੱਲੇ ਆ ਹੁਣ। ਘਰ ਜਾਣ ਤੋਂ ਬਾਅਦ ਅਸੀਂ ਫਿਰ ਉੱਧਰ ਕੈਂਪ 'ਚ ਜਾਵਾਂਗੇ ਜਿੱਥੇ ਅਸੀਂ ਰੁਕਾਂਗੇ। ਇਹਨਾਂ ਦਾ ਘਰ ਹੈ ਇੱਥੇ। ਚਲੋ, show us your home. Hi ਬੰਬੀਨੀ। ਆ ਦੇਖੋ, ਆ ਵੇਖੋ, ਆ ਨਿੱਕਾ ਜਿਹਾ ਪਿੰਡ ਹੈ ਇਹਨਾਂ ਦਾ WADI RUM. ਇੱਥੇ ਹੀ ਰਹਿੰਦੇ ਆ ਇਹ ਸਾਰੇ। ਬਹੁਤ ਛੋਟਾ ਜਿਹਾ ਪਿੰਡ ਹੈ, ਮੈਨੂੰ ਲੱਗਦਾ ਬਹੁਤ ਥੋੜੀ ਆਬਾਦੀ ਹੋਣੀ ਹੈ ਇੱਥੇ। This is your
I want to open the, the door.
ਹਾਂ, ਓਕੇ। ਆ ਨਾਲ ਹੀ ਹੈ ਬਾਈ ਦਾ ਘਰ ਪਾਰਕਿੰਗ ਦੇ। ਇੱਥੇ ਕਹਿੰਦਾ ਵੀ ਤੁਸੀਂ ਰੁਕੋ, ਚਾਹ ਪੀ ਲਓ ਤੇ ਫਿਰ ਅਸੀਂ ਵਾਪਸ ਤੁਹਾਨੂੰ ਕੈਂਪ ਲੈ ਕੇ ਜਾਊਗਾ। ਪਹਿਲਾਂ ਚਾਹ ਪੀ ਲਈਏ।
Okay, no, I was asking apart from tourism, that like people that are coming here, uh, which kind.
So now we go to the some sunset point something, right?
Yeah, yeah. To go good place or something.
Perfect.
Yeah.
So ਅਸੀਂ ਹੁਣ ਇਸ ਜੀਪ 'ਚ, ਜਿਹੜੀ ਕਿ ਇਹਦੀ ਜਿਹੜਾ ਓਨਰ ਆ ਕੈਂਪ ਦਾ, ਉਹਦੀ ਜੀਪ ਜੀ ਹੈ ਇਹ। ਇਹਨਾਂ ਨੇ ਬੇਸਿਕਲੀ ਗੱਡੀਆਂ ਕੱਟ ਕੇ ਇੱਦਾਂ ਬਣਾਈਆਂ ਹੁੰਦੀਆਂ ਤੇ ਗੱਦੇ ਵਗੈਰਾ ਰੱਖੇ ਆ। ਇੱਥੇ ਤੁਹਾਨੂੰ ਹਮੇਸ਼ਾ ਇਹੀ ਦੇਖਣ ਨੂੰ ਮਿਲਣਗੀਆਂ। ਅਸੀਂ ਹੁਣ ਇਹ ਕਿਸੇ ਸਨਸੈਟ ਪੁਆਇੰਟ ਤੇ ਜਾਂਦੇ ਪਏ ਆ। ਪਿੱਛੇ ਜਿਹੜਾ ਤੁਸੀਂ ਸਾਰਾ WADI RUM ਵਿਲੇਜ ਦੇਖ ਸਕਦੇ ਹੋ। ਤੇ ਇੱਥੋਂ ਜਿਹੜਾ ਕੈਂਪ ਹੈ ਸਾਡਾ, ਬਾਈ ਦੱਸਦਾ ਸੀਗਾ ਵੀ ਇੱਥੋਂ ਅੱਧਾ ਘੰਟਾ ਦੂਰ ਹੈ, ਇੱਥੋਂ ਤੀਹ ਪੈਂਤੀ ਮਿੰਟ ਲੱਗਣੇ ਆ ਜਦ ਤੱਕ ਸਨਸੈਟ ਹੋਣਾ। ਤੇ ਬਿਲਕੁਲ ਕਹਿੰਦਾ ਸੈਂਟਰ 'ਚ ਹੈ ਤੇ ਅੱਜ ਸਾਡੇ ਤੋਂ ਇਲਾਵਾ ਕੋਈ ਵੀ ਹੋਰ ਨਹੀਂ ਹੈਗਾ ਉੱਥੇ। ਅੱਜ ਰਸ਼ ਬਿਲਕੁਲ ਨਹੀਂ ਹੈਗਾ, ਸੋ ਅਸੀਂ ਹੀ ਆ। ਹੁਣ ਇੱਥੇ ਅਸੀਂ ਰੁਕੇ ਸੀ ਸਨਸੈਟ ਲਈ ਤੇ ਸਨਸੈਟ ਪੁਆਇੰਟ ਇੱਥੇ ਸਾਰੇ ਲੋਕ ਬੈਠੇ, ਤੁਸੀਂ ਦੇਖੋ ਥੱਲੇ ਬੈਠਾ ਸਾਡੇ ਵਾਲਾ ਬਾਈ, ਸਾਹਮਣੇ ਸਨਸੈਟ।
ਸੋ ਇੱਥੋਂ ਹੁਣ ਅਸੀਂ ਚੱਲੇ ਹਾਂ ਆਪਣੇ ਕੈਂਪ ਵੱਲ। ਸਨਸੈਟ ਹੁਣੇ ਖਤਮ ਹੋਇਆ ਤੇ ਅਸੀਂ ਹੁਣ ਚੱਲੇ ਹਾਂ ਕੈਂਪ ਵੱਲ। ਇੱਥੋਂ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਪਹਿਲਾਂ ਤਾਂ ਇਹ ਕਹਿ ਰਿਹਾ ਸੀ ਆਪਣੇ ਘਰ ਤੋਂ ਵੀ ਅੱਧਾ ਘੰਟਾ ਲੱਗੂਗਾ, ਇਸ ਪੁਆਇੰਟ ਤੋਂ ਪਤਾ ਨਹੀਂ ਕਿੰਨਾ ਚਿਰ ਲੱਗਦਾ। ਹੁਣ ਜਿਹੜੀ ਇਸ ਵੇਲੇ ਠੰਡ ਹੋ ਗਈ ਹੈ, ਦੁਪਹਿਰੇ ਜਦੋਂ ਧੁੱਪ ਸੀਗੀ ਉਦੋਂ ਗਰਮੀ ਸੀਗੀ, ਹੁਣ ਰਾਤ ਨੂੰ ਇੱਥੇ ਠੰਡ ਹੋ ਜਾਂਦੀ ਹੈ ਡੈਜ਼ਰਟ ਕਰਕੇ ਨਾ। ਤੇ ਮੋਸਟਲੀ ਇੱਥੇ ਉਹ ਦੱਸ ਰਿਹਾ ਸੀ ਵੀ ਪੰਜ ਸੱਤ ਸੌ ਕੈਂਪ ਨੇ ਤੇ ਮੋਸਟਲੀ ਖਾਲੀ ਨੇ because of ਕਿ ਪੈਲਸਤੀਨ 'ਚ ਜਿਹੜਾ ਵਾਰ ਵਗੈਰਾ ਚੱਲਦੀ ਹੈ, ਇਜ਼ਰਾਈਲ ਵਗੈਰਾ ਦਾ ਸਾਰਾ ਜਿਹੜਾ, ਉਹਦੇ ਕਰਕੇ ਜਿਹੜੇ ਕੈਂਪਸ ਨੇ ਸਾਰੇ ਖਾਲੀ ਨੇ। Shared bathroom, solar, the dinner place, place for the dinner.
No, this is the place for the dinner.
This is place to eat. They make it there.
Oh, we'll see.
Oh, look.
Now you're talking. Okay. Okay.
The place they make this in the in the rock.
Mm, this is
Ah,
Yeah, natural, and also the view over there.
beautiful. It's so beautiful.
And this sit here the
okay. Hi.
Hello.
Muhammad. This fireplace later, and you see the view from here.
What is this? Is
It's so
ah, okay.
Uh,
beautiful.
So ਇੱਥੇ ਇਹਨਾਂ ਦਾ ਵਾਸ਼ਰੂਮ ਹੈ। ਅੰਦਰ ਤੁਸੀਂ ਵਾਸ਼ਰੂਮ ਦੇਖ ਸਕਦੇ ਹੋ, ਜਿਹੜਾ ਇਹਨਾਂ ਦਾ ਸ਼ੇਅਰ ਵਾਸ਼ਰੂਮ ਹੈ, ਤਾਂ ਦੇਖਣ ਨੂੰ ਠੀਕ ਲੱਗਦਾ। ਇੱਧਰ ਸ਼ਾਵਰਸ ਠੀਕ ਲੱਗ ਰਿਹਾ ਦੇਖਣ ਨੂੰ। ਐਂਡ ਇਹ ਨੈਚੁਰਲ ਰੌਕ 'ਚ ਬਣਾਏ ਹੋਏ ਆ, ਇਹ ਪੱਥਰ ਆ, ਇਹ ਪਹਾੜ ਦੇ ਨਾਲ ਹੀ ਨਾ, ਨਾਲ ਹੀ ਇਹਨਾਂ ਨੇ ਉਸ ਹਿਸਾਬ ਨਾਲ ਬਣਾਇਆ ਹੋਇਆ। ਤੇ ਇੱਧਰਲੇ ਪਾਸੇ ਬਾਈ ਦੱਸਦਾ ਸੀਗਾ ਵੀ ਉਹ ਟੈਂਕ ਹੈ ਜਿਹੜਾ ਪਾਣੀ ਦਾ ਇਹ ਲੈ ਕੇ ਆਉਂਦੇ ਆ। ਤੇ ਕਹਿੰਦਾ ਯਾਰ ਮੈਂ ਕੱਲ੍ਹ ਥੱਕ ਗਿਆ ਸੀ because ਇਹ ਪਾਵਰ ਸਟੀਅਰਿੰਗ ਨਹੀਂ ਹੈਗਾ। ਤੇ ਇੱਥੇ ਸੋਲਰ ਲਾਇਆ ਹੋਇਆ ਇਹਨਾਂ ਨੇ ਪਾਣੀ ਵਾਸਤੇ, ਗਰਮ ਕਰਨ ਵਾਸਤੇ। I didn't uh, forgot your name. What's your good name?
my name is Itayak.
Itayak. I didn't ask you, sorry.
Yeah. <laughs> Don't worry. I'm here.
Itayak.
Can I smell it?
I will put for you.
ਸੋ ਸਾਨੂੰ ਪੁੱਛਦਾ ਪਿਆ ਸੀ ਵੀ ਤੁਸੀਂ ਡਿਨਰ ਟੂਰਿਸਟ ਵਾਂਗ ਕਰਨਾ ਕਿ ਬੇਦੁਇਨ ਵਾਂਗ ਕਰਨਾ, ਤਾਂ ਅਸੀਂ ਕਿਹਾ ਜਿਵੇਂ ਤੁਸੀਂ ਕਰਦੇ ਹੋ ਉਦਾਂ ਹੀ ਕਰਨਾ। ਸੋ ਇੱਥੇ ਅੱਗ ਦੇ ਨਾਲ ਹੀ ਉਹਨੇ ਡਿਨਰ ਰੱਖਤਾ ਤੇ ਇੱਥੇ ਬੈਠ ਕੇ ਹੀ ਅਸੀਂ ਡਿਨਰ ਕਰਾਂਗੇ। ਥੱਲੇ ਬੈਠੇ ਹੋਏ ਹਾਂ ਜਿੱਦਾਂ ਇਹ ਬੈਠਦੇ ਆ। ਸੇਜ ਇਹ ਚਾਹ ਚ ਪਾਉਂਦੇ ਆ, ਆਪਣੇ ਨਹੀਂ ਇੰਡੀਆ 'ਚ ਯੂਜ਼ ਹੁੰਦੀ। ਇਹ ਮੈਂ ਤੁਹਾਨੂੰ ਦੇਖ ਕੇ ਦੱਸੂੰਗਾ ਵੀ ਇਹਨੂੰ ਪੰਜਾਬੀ ਜਾਂ ਹਿੰਦੀ 'ਚ ਕੀ ਕਹਿੰਦੇ ਆ ਸੇਜ, ਬਟ ਇਹਦਾ ਫਲੇਵਰ ਬਹੁਤ ਵਧੀਆ ਹੈ ਚਾਹ 'ਚ ਪਾਏ ਤਾਂ ਨਾ, ਇਹ ਬਹੁਤ ਯੂਜ਼ ਕਰਦੇ ਆ ਇਹ।
Wow,
Is our rice, huh?
a lot of rice.
You have a video?
Yeah, yeah. Right.
Mm.
Yeah, this looks so good.
We want to eat all this, huh? This is upside down.
ਹਾਂ,
Uh, okay, come have sit.
Okay. ਹੂੰ
Salvia. Salvia. It's similar to the English. Thank you. Photo reporter.
ਹੁਣ ਸਵੇਰ ਹੋ ਗਈ ਸੀ ਤੇ ਇਹਨਾਂ ਨੇ ਆਹ ਬ੍ਰੇਕਫਾਸਟ ਤਿਆਰ ਕੀਤਾ। ਉਹ ਆਪ ਤਾਂ ਚਲੇ ਗਿਆ, ਧੁੱਪੇ ਬੈਠ ਗਿਆ। ਤੇ ਇੱਧਰ ਦੁੱਧ ਹੈ, ਕਾਫੀ ਆ, ਸੈਲਡ ਆ, ਚੀਜ਼ ਹੋਣਾ ਹੈ। What is labneh? ਆ ਲੈਬਨੇ ਇਹਨਾਂ ਦਾ ਕੋਈ ਹੁੰਦਾ
Yogurt, maybe yogurt.
ਮੇਰੇ ਖਿਆਲ ਨਾਲ, ਦਹੀਂ ਵਗੈਰਾ ਕੁਝ ਹੋਊਗਾ, ਮੈਨੂੰ ਪਤਾ ਨਹੀਂ ਲੈਬਨੇ ਕੀ ਹੁੰਦਾ। ਇੱਕ ਇਹ ਸਮ ਕਾਈਂਡ ਆਫ ਬ੍ਰੈਡ ਹੈ ਤੇ ਇਹਦੇ 'ਚ ਜਿਵੇਂ ਆਪਣੇ ਚਪਾਤੀਆਂ ਹੁੰਦੀਆਂ, ਬ੍ਰੈਡਸ ਨੇ ਇਹਨਾਂ ਦੀਆਂ, ਅਰੈਬਿਕ ਬ੍ਰੈਡਸ।
Mm-hmm.
ਇਹ ਹੁਮਸ, ਬੋਇਲਡ ਐਗਸ ਤੇ ਆ ਪਲੇਟਸ ਪਈਆਂ ਨੇ। ਤੇ ਆ ਬਾਹਰ ਤੁਸੀਂ ਦੇਖੋ, ਇੱਥੋਂ ਇਹਨਾਂ ਨੇ ਟੈਂਟ 'ਚ ਇਦਾਂ ਓਪਨ ਕੀਤਾ ਹੋਇਆ ਜਿੱਥੋਂ ਵਿਊ ਵੀ ਆਉਂਦਾ। ਸਾਡੇ ਸਾਹਮਣੇ ਸਿਰਫ ਇੱਕ ਟੈਂਟ ਸੀ ਉੱਥੇ ਤੇ ਹੋਰ ਕੋਈ ਟੈਂਟਸ ਨਹੀਂ ਹੈਗੇ ਇੱਥੇ। ਤੇ ਧੁੱਪ ਦੇਖੋ ਕਿੰਨੀ ਜ਼ਿਆਦਾ ਨਿਕਲੀ ਹੈ, ਨੌ ਵਜੇ ਨੇ ਅਜੇ। ਤੇ ਹੁਣ ਅਸੀਂ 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 ਆਪਣਾ ਬ੍ਰੇਕਫਾਸਟ ਕਰਾਂਗੇ। ਚਾਹ ਜਿਹੜੀ ਹੈ ਇਹਦੇ 'ਚ ਗਰਮ ਪਾਣੀ ਹੋਣਾ ਤੇ ਇੱਧਰ ਜਿਹੜੀ ਹੈ ਚਾਹ ਬਣੀ ਹੋਈ ਹੈ।
How do you
ਇਹ 'ਚੋਂ ਇਸ ਕੇਤਲੀ 'ਚੋਂ ਅਸੀਂ ਚਾਹ ਚੱਕ ਕੇ ਉਹਦੇ 'ਚ ਪਾਵਾਂਗੇ।
Yes. Like this.
Okay, thank you. You look good with the hat.
Cowboy, yeah.
How it's looking?
Amazing.
You look good.
Okay, ਚਲੋ we see. So basically ਅੱਜ ਸਾਡਾ ਹੈਗਾ ਦੂਜਾ ਦਿਨ ਵਾਦੀ ਰੂਮ 'ਚ ਤੇ ਹੁਣ ਸਨਸੈਟ ਦਾ ਟਾਈਮ ਹੋਣਾ, ਸ਼ਾਮ ਦੇ ਵੱਜੇ ਆ ਆਲਮੋਸਟ ਛੇ ਤੇ ਸੂਰਜ ਜਿਹੜਾ ਢਲਦਾ ਪਿਆ। ਮੈਂ ਕੇਸੀ ਇਸ਼ਨਾਨ ਕੀਤਾ ਸੀਗਾ, ਉਹਨੂੰ ਬਾਈ ਨੂੰ ਕਿਹਾ ਵੀ ਉਹਨਾਂ ਦੀ ਜਿਹੜੀ ਟ੍ਰੈਡੀਸ਼ਨਲ ਜਿਹੜੀ ਉਹ ਬੰਨ੍ਹਦੇ ਆ, ਕੱਪੜਾ ਬੰਨ੍ਹਦੇ ਆ ਜਿਹੜਾ ਸਿਰ ਤੇ, ਮੈਂ ਕਿਹਾ ਮੇਰੇ ਵੀ ਉੱਦਾਂ ਬੰਨ੍ਹਦੇ। ਸੋ ਜਿਹੜਾ ਉਹਨੇ ਬੰਨਿਆ ਹੋਇਆ ਸੀ, ਉਹਦੇ ਕੋਲ ਸਪੇਅਰ ਤਾਂ ਹੈ ਨਹੀਂ ਸੀਗਾ, ਜਿਹੜਾ ਉਹਨੇ ਆਪ ਬੰਨਿਆ ਸੀ ਉਹੀ ਉਹਨੇ ਮੇਰੇ ਲਾ ਕੇ ਬੰਨ੍ਹਤਾ ਤੇ ਆਪ ਉੱਥੇ ਉਹਨੇ ਕੋਈ ਕੈਪ ਪਈ ਸੀ, ਉਹ ਲੈ ਲਈ। ਹੁਣ ਅਸੀਂ ਇਹਦੇ ਅੱਗੇ ਤੱਕ ਜਾਂਦੇ ਪਏ ਹਾਂ, ਸਾਡਾ ਕੈਂਪ ਹੈਗਾ ਪਿੱਛੇ ਉੱਥੇ। ਅਸੀਂ ਸਾਹਮਣੇ ਜਾਂਦੇ ਪਏ ਹਾਂ ਇਸ ਪਹਾੜ ਦੇ ਇੱਧਰ, ਇੱਧਰੋਂ ਜਿਹੜਾ ਉਹ ਕਹਿ ਰਿਹਾ ਸੀ ਵੀ ਸਨਸੈਟ ਪੁਆਇੰਟ ਵਧੀਆ। ਸੋ ਹੁਣ ਸਾਹਮਣੇ ਜਾਵਾਂਗੇ ਤੇ ਸਨਸੈਟ ਦੇਖ ਕੇ ਵਾਪਸ ਡਿਨਰ ਕਰਾਂਗੇ। ਸੋ ਕੱਲ ਸਵੇਰੇ ਅਸੀਂ ਜਾਵਾਂਗੇ ਪੈਟਰਾ, ਜੋ ਕਿ ਇੱਥੋਂ ਲਗਭਗ ਦੋ ਘੰਟੇ ਦਾ ਰਸਤਾ ਹੈ। ਅੱਧਾ ਘੰਟਾ ਇੱਥੋਂ ਇੱਥੇ ਵਾਦੀ ਰਮ ਵਿਲੇਜ ਤੱਕ ਲੱਗਣਾ, ਪਿੰਡ ਤੱਕ। ਉਦੋਂ ਅੱਗੇ ਸਾਨੂੰ ਲੱਗਣਾ ਡੇਢ ਘੰਟਾ ਗੱਡੀ ਤੇ। ਸੋ ਬਸ ਅਸੀਂ ਹੁਣ ਬਸ ਤੁਰ ਕੇ ਜਾਂਦੇ ਪਏ ਹਾਂ ਸਨਸੈਟ ਪੁਆਇੰਟ ਤੱਕ। ਸੋ ਇੱਥੇ ਹੁਣ ਇਹ ਜਿਹੜਾ ਡਿਨਰ ਬਣਾਉਂਦੇ ਆ ਬੇਦੁਇਨ ਸਟਾਈਲ 'ਚ, ਉਹ ਬਣਾਇਆ ਹੋਇਆ ਇਹਨਾਂ ਨੇ ਤੇ ਇੱਥੇ ਦੱਬਦੇ ਆ, ਮਿੱਟੀ ਰੇਤੇ 'ਚ ਬਣਾਉਂਦੇ ਆ ਇਹ। ਤੇ ਇਹਨੇ ਨਾ ਮੇਰੇ ਤੋਂ ਆ ਜਿਹੜਾ ਸਿਰ ਤੇ ਪਟਕਾ ਬੰਨ੍ਹਦੇ ਆ ਲੈ ਲਿਆ, ਕਿਉਂਕਿ ਇੱਥੇ ਇਹਨੇ ਲਾਈਟ ਫਸਾਉਣੀ ਸੀਗੀ ਆਪਦੇ ਮੱਥੇ 'ਚ। ਇਹਨੇ ਉੱਥੇ ਫੋਨ ਰੱਖਿਆ ਆਪਦਾ। How much time it takes to cook?
It's like uh, forty-five minutes.
ਹਾਂ, ਇਹਨਾਂ ਦਾ ਟ੍ਰੈਡੀਸ਼ਨਲ ਤਰੀਕਾ ਹੈ ਇਹ ਆਪਣਾ ਫੂਡ ਪ੍ਰਿਪੇਅਰ ਕਰਨ ਦਾ। And only dinner is made this way?
Yes.
ਹਾਂ,
You can do. This is name Zarb.
ਜ਼ਰਪ, ਇਹਨੂੰ ਜ਼ਰਪ ਕਹਿੰਦੇ ਆ, ਜ਼ਰਪ, ਜ਼ਰਪ।
Yes. We cover it. The sand
okay, ਇਹਨੂੰ ਕਵਰ ਕਰ ਦਿੰਦੇ ਆ ਵੀ ਧੁੱਪ ਤੋਂ ਬਚੇ ਇਹ।
and also safe warm.
ਹਾਂ, ਵੀ ਥੋੜਾ ਨਾਰਮਲ ਨਿੱਘ ਬਣਿਆ ਰਹੇ। ਹਾਂ, Look inside. ਆ ਦੇਖੋ, ਆਲੂ, ਮੀਟ, ਸਬਜ਼ੀਆਂ ਸਾਰੀਆਂ ਇਹਦੇ ਚ ਰੋਸਟ ਹੁੰਦੀਆਂ।
Okay.
Very nice.
Can I close?
ਸ਼ੁਕਰਾਨ।
عفوا. Welcome.